ਬਠਿੰਡਾ ਪੁਲਿਸ ਵੱਲੋਂ ਨਵ ਵਿਆਹੁਤਾ ਪਤਨੀ ਦੇ ਪ੍ਰੇਮੀ ਦਾ ਕਤਲ ਕਰਨ ਵਾਲੇ ਦੋ ਸਕੇ ਭਰਾਵਾਂ ਸਮੇਤ ਤਿੰਨ ਨੂੰ ਕੀਤਾ ਗਿਆ ਗ੍ਰਿਫਤਾਰ, ਇੱਕ ਦੀ ਗ੍ਰਿਫਤਾਰੀ ਬਾਕੀ। ਉਹਨਾਂ ਨੇ ਕਿਹਾ, ਨਹੀਂ ਜਰਿਆ ਗਿਆ ਤਾਂ ਕੀਤਾ ਕਤਲ। ਮਾਮਲਾ ਬਠਿੰਡਾ ਦੇ ਪਿੰਡ ਲੋਹਲਵਾਈ ਦਾ, ਜਿੱਥੇ ਇੱਕ ਨਵ ਵਿਆਹੁਤਾ ਦੇ ਕੋਲ ਉਸਦਾ ਪ੍ਰੇਮੀ ਆਉਂਦਾ ਸੀ ਅਤੇ ਪਰਿਵਾਰਕ ਮੈਂਬਰਾਂ ਨੂੰ ਉਸਦੇ ਅਤੇ ਉਸਦੇ ਪਤੀ ਨੂੰ ਇਸ ਦੀ ਭਿਣਕ ਸੀ, ਤਾਂ ਉਹਨਾਂ ਨੇ ਬਹਾਨੇ ਦੇ ਨਾਲ ਕਿਤੇ ਬਾਹਰ ਜਾਣ ਦਾ ਬਹਾਨਾ ਬਣਾਇਆ ਅਤੇ ਉਸ ਤੋਂ ਬਾਅਦ ਉਹ ਵਿਅਕਤੀ ਉਹਨਾਂ ਦੇ ਘਰ ਆਇਆ। ਇਸ ਨਵ ਵਿਆਹੁਤਾ ਲੜਕੀ ਦਾ ਦਿਓਰ ਇਸ ਦੀ ਭਿਣਕ ਦੇ ਵਿੱਚ ਸੀ, ਤਾਂ ਉਸਨੇ ਆਪਣੇ ਭਰਾ ਨੂੰ ਵੀ ਫੋਨ ਕਰਕੇ ਬੁਲਾ ਲਿਆ ਅਤੇ ਉਸ ਤੋਂ ਬਾਅਦ ਇਕੱਠੇ ਹੋ ਕੇ ਉਸ ਦੀ ਜਿੱਥੇ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਅਤੇ ਉਸ ਦੀ ਮੌਤ ਹੋ ਗਈ, ਜਿਸ ਨੂੰ ਲੈ ਕੇ ਥਾਣਾ ਆਨੰਦਗੜ੍ਹ ਵਿਖੇ ਮਾਮਲਾ ਦਰਜ ਕਰਕੇ ਤਿੰਨ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇੱਕ ਦੀ ਗ੍ਰਿਫਤਾਰੀ ਬਾਕੀ ਹੈ। ਕਤਲ ਕਰਨ ਵਾਲੇ ਵਿਅਕਤੀਆਂ ਨੇ ਦੱਸਿਆ, ਜੋ ਦੋਨੇ ਸਕੇ ਭਰਾ ਹਨ, ਉਹਨਾਂ ਨੇ ਕਿਹਾ ਕਿ ਸਾਡੇ ਘਰੇ ਸ਼ਰੇਆਮ ਆਉਂਦਾ ਸੀ ਤੇ ਸਾਡੇ ਤੋਂ ਜਰਿਆ ਨਹੀਂ ਗਿਆ, ਇਸ ਲਈ ਅਸੀਂ ਇਸ ਦਾ ਕਤਲ ਕੀਤਾ।
ਸਿੰਘ ਹੈ ਜੀ।
ਸੁਖਪ੍ਰੀਤ ਜੀ, ਕੀ ਜਿਹੜਾ ਤੁਸੀਂ ਐਡਾ ਵੱਡਾ ਕਦਮ ਚੁੱਕਿਆ, ਕੀ ਮਾਮਲਾ ਕੀ ਸੀ?
ਮੁੰਡਾ ਸ਼ਰੇਆਮ ਘਰੇ ਆਉਂਦਾ ਸੀਗਾ, ਸਾਥੋਂ ਜਰਿਆ ਨਹੀਂ ਗਿਆ, ਅਸੀਂ ਮਾਰਤਾ ਜੀ।
ਤੁਹਾਨੂੰ ਕੀ ਪਤਾ ਲੱਗਿਆ ਵੀ ਘਰ ਆਇਆ ਬੀਤੀ ਰਾਤ?
ਅਸੀਂ ਬਠਿੰਡਾ ਗਏ ਹੋਏ ਸੀ, ਬਠਿੰਡੇ ਤੋਂ ਜਦੋਂ ਪਤਾ ਲੱਗਿਆ ਸਾਨੂੰ, ਬਠਿੰਡੇ ਵਾਪਸ ਫੋਨ ਜਾ ਵੜਿਆ ਮਗਰ ਵੀ ਐਂ ਕਰਕੇ ਵੀ ਘਰੇ ਕੋਈ ਗੱਲਬਾਤ ਹੈ। ਤੁਰੰਤ ਹੀ ਅਸੀਂ ਵਾਪਸ ਆਏ ਤੇ ਰੰਗੇ ਹੱਥੀਂ ਫੜ ਲਿਆ ਜੀ ਉੱਤੋਂ ਹੀ ਅਸੀਂ।
ਘਰੇ ਆਉਣ ਦਾ ਕੀ ਕਾਰਨ ਸੀ ਉਹਦਾ?
ਘਰੇ ਦਾ ਬਸ ਧੱਕੇ ਨਾਲ ਹੀ ਆਉਂਦਾ ਸੀ, ਮਿਲਵਰਤਨ ਗਲਤ ਕੰਮ ਕਰਦਾ ਸੀਗਾ ਜੀ ਮੇਰੇ ਘਰ ਵਾਲੇ ਨਾਲ, ਮੇਰੇ ਘਰ ਵਾਲੇ ਨਾਲ ਗਲਤ ਸੀਗਾ ਜੀ।
ਕੀ ਨਾਮ ਸੀ?
ਨਾਮ ਸੀਗਾ ਵਿੱਕੀ ਕੁਮਾਰ ਜੀ।
ਤੇ ਰਾਤ ਕੀ ਫਿਰ?
ਰਾਤ ਜਦੋਂ ਅਸੀਂ ਦੇਖਿਆ ਜੀ, ਸਾਥੋਂ ਜਰਿਆ ਨਹੀਂ ਗਿਆ, ਨੰਗੇ ਪਏ ਸੀਗੇ, ਜਾ ਕੇ ਫਿਰ ਅਸੀਂ ਆਪਦੀ ਕਾਰਵਾਈ ਕਰਤੀ।
ਮੇਰਾ ਨਾਮ ਲਾਲੀ ਸਿੰਘ ਹੈ ਜੀ। ਇਹ ਪਹਿਲਾਂ ਵੀ ਮੈਂ ਬਹੁਤ ਵਾਰੀ ਦੇਖ ਚੁੱਕਿਆ ਸੀਗਾ ਵੀ ਉਹ ਸਾਡੇ ਘਰੇ ਆਉਂਦਾ ਤੇ ਸਾਥੋਂ ਮੈਨੂੰ ਲੋਕ ਗੱਲਾਂ ਕਹਿੰਦੇ ਸੀਗੇ, ਨਹੀਂ ਜਰਿਆ ਜਾਂਦਾ ਸੀ। ਤੇ ਰਾਤ ਜਦੋਂ ਇਹ ਘਰੇ ਆਇਆ ਤੇ ਮੈਂ ਇਹਦੀ ਨਿਗਾਹ ਰੱਖੀ ਤੇ ਮੈਂ ਆਪਦੇ ਵੱਡਾ ਭਰਾ ਮੇਰਾ ਪਟਿਆਲੇ ਜਾ ਰਿਹਾ ਸੀ, ਮੈਂ ਉਹਨੂੰ ਫੋਨ ਲਾਇਆ, ਉਹ ਬਠਿੰਡੇ ਤੋਂ ਮੁੜ ਕੇ ਆਏ ਤੇ ਜਦੋਂ ਆ ਕੇ ਦੇਖਿਆ ਤਾਂ ਦੋਨੇ ਜੀ ਇਹ ਨੰਗੇ ਪਏ ਸੀਗੇ ਤੇ ਫਿਰ ਸਾਥੋਂ ਨਹੀਂ ਜਰਿਆ ਗਿਆ ਜੀ।
ਕਿਹਦੇ ਕੋਲੇ ਆਉਂਦਾ ਤੁਹਾਡੇ ਘਰ?
ਮੇਰੇ ਵੱਡੇ ਭਰਾ ਦੇ ਘਰੇ ਆਉਂਦਾ ਸੀ, ਮੇਰੇ ਭਰਜਾਈ ਕੋਲੇ ਜੀ।
ਤੇ ਤੁਹਾਨੂੰ ਕੀ ਪਤਾ ਲੱਗਿਆ?
ਮੈਨੂੰ ਪਤਾ ਲੱਗਿਆ ਜਦੋਂ ਮੈਂ ਆਇਆ ਸੀਗਾ ਜੀ, ਇਹ ਗਲੀ 'ਚ ਤੁਰਿਆ ਆਉਂਦਾ ਸੀਗਾ, ਮੈਨੂੰ ਉਹਦੀ ਸ਼ੱਕ ਹੋ ਗਿਆ ਸੀਗਾ ਵੀ ਇਹ ਅੱਜ ਘਰੇ ਆਊਗਾ ਜੀ।
ਤਾਂ ਫਿਰ ਤੁਸੀਂ ਐਡਾ ਵੱਡਾ ਖੌਫਨਾਕ ਕਦਮ ਕਿਉਂ ਚੁੱਕਿਆ?
ਜਰਿਆ ਨਹੀਂ ਜਾਂਦਾ ਜੀ, ਇੱਜ਼ਤ ਸਾਥੋਂ ਨਹੀਂ ਹੁੰਦੀ ਜੀ।
ਅੱਛਾ, ਪਿੰਡ ਲੋਲਵਾਈ ਵਿਖੇ ਬੀਤੀ ਆ ਰਾਤ ਹੀ ਇੱਕ ਵਿੱਕੀ ਕੁਮਾਰ, ਉਮਰ ਉਹਦੀ ਛੱਬੀ ਕੁ ਸਾਲ ਦੇ ਲਗਭਗ ਉਹਦੀ ਉਮਰ ਆ, ਤੇ ਉਹਦੇ ਕਤਲ ਦੇ ਸੰਬੰਧ ਦੇ ਵਿੱਚ ਐਫ ਆਈ ਆਰ ਜਿਹੜੀ ਤੇਤੀ ਨੰਬਰ ਦਰਜ ਹੋਈ ਆ, ਉਹਦੇ ਪਿਤਾ ਦਲੀਪ ਕੁਮਾਰ ਦੇ ਬਿਆਨਾਂ ਦੇ ਆਧਾਰ ਤੇ ਦਰਜ ਹੋਈ ਆ, ਜਿਹਦੇ ਬਰਖਲਾਫ ਹੈਗੇ ਇੱਕ ਤਾਂ ਹੈਗਾ ਸੁਖਪ੍ਰੀਤ ਸਿੰਘ ਪੁੱਤਰ ਗੁਰਮੇਲ ਸਿੰਘ, ਦੂਜਾ ਬਲਜਿੰਦਰ ਸਿੰਘ ਲਾਲੀ ਪੁੱਤਰ ਗੁਰਮੇਲ ਸਿੰਘ, ਤੇ ਤੀਸਰਾ ਗੁਰਮੇਲ ਸਿੰਘ ਆਪ ਆ, ਤੇ ਚੌਥਾ ਉਹਨਾਂ ਦਾ ਇੱਕ ਸਾਥੀ ਜਿਹੜਾ ਹੈਗਾ ਪਿੰਡ ਜੰਡੀਆਂ ਦਾ ਬਹਾਦਰ ਬਹਾਦਰਗੜ੍ਹ ਜੰਡੀਆਂ ਦਾ। ਤੇ
ਸਰ, ਕਤਲ ਦਾ ਕੀ ਮਾਮਲਾ ਕੀ ਸੀ? ਕਤਲ ਕਿਸ ਕਾਰਨ ਕੀਤਾ ਗਿਆ?
ਇਹ ਇਹਨਾਂ ਦਾ ਮਾਮਲਾ ਸੀਗਾ ਵੀ ਜਿਹੜਾ ਇਹਨਾਂ ਦੇ ਵਿੱਚ ਇੱਕ ਸੁਖਪ੍ਰੀਤ ਸਿੰਘ ਸੀਗਾ, ਇਹਦੀ ਜਿਹੜੀ ਵਾਈਫ ਆ ਬੇਅੰਤ ਕੌਰ, ਤੇ ਇਹਦੇ ਪਰਿਵਾਰ ਨੂੰ ਸ਼ੱਕ ਸੀਗਾ ਵੀ ਉਹਦੇ ਨਾਲ ਵੀ ਵਿੱਕੀ ਕੁਮਾਰ ਦੇ ਕੋਈ ਨਜਾਇਜ਼ ਸੰਬੰਧ ਆ ਤੇ ਘਰ ਦੇ ਵਿੱਚ ਉਹਨਾਂ ਦਾ ਆਉਣਾ ਜਾਣਾ। ਇਸ ਕਰਕੇ ਜਦੋਂ ਉਹ ਬੀਤੀ ਰਾਤ ਇਹਨਾਂ ਨੂੰ ਇਹਨਾਂ ਦੇ ਘਰੇ ਮਿਲਣ ਲਈ ਗਿਆ ਤੇ ਇਹਨਾਂ ਨੇ ਮੌਕਾ ਪਾ ਕੇ ਉਹਨੂੰ ਕਾਬੂ ਕਰਕੇ ਇਹਦੇ ਬਹੁਤ ਹੀ ਬੁਰੀ ਤਰ੍ਹਾਂ ਨਾਲ ਮਾਰੂ ਹਥਿਆਰਾਂ ਦੇ ਨਾਲ ਕੁੱਟਮਾਰ ਕਰਕੇ ਇਹਦੀ ਮੌਤ ਕਰ ਦਿੱਤੀ।
ਪੁਲਿਸ ਵੱਲੋਂ ਸਰ ਕੀ ਕਾਰਵਾਈ ਕੀਤੀ ਗਈ ਹੈ?
ਪੁਲਿਸ ਵੱਲੋਂ ਹੁਣ ਤੱਕ ਐਫ ਆਈ ਆਰ ਅਸੀਂ ਦਰਜ ਕਰਤੀ ਆ ਤੇ ਸਾਡੇ ਮਾਨਯੋਗ ਐਸ ਐਸ ਪੀ ਸ਼੍ਰੀ ਦੀਪਕ ਪਾਰਕ ਸਾਹਿਬ ਸਾਹਿਬ ਨੇ ਸਾਨੂੰ ਸਖਤ ਹਦਾਇਤਾਂ ਦਿੱਤੀਆਂ ਸੀ ਵੀ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ। ਇਸੇ ਲੜੀ ਦੇ ਅਧੀਨ ਹੀ ਸਾਡੇ ਐਸ ਐਚ ਓ ਸਾਹਿਬ ਨੇ ਤੇ ਬਾਕੀ ਪੁਲਿਸ ਪਾਰਟੀਆਂ ਦੇ ਨਾਲ ਇਹਨਾਂ ਦੇ ਵੱਖ-ਵੱਖ ਲੁਕਣ ਵਾਲੇ ਟਿਕਾਣਿਆਂ ਤੇ ਰੇਡ ਕੀਤੇ ਤੇ ਇਹਨਾਂ ਦੇ ਵਿੱਚੋਂ ਅਸੀਂ ਹੁਣ ਤੱਕ ਮੌਕੇ ਤੇ ਇੱਕ ਤਾਂ ਸੁਖਪ੍ਰੀਤ ਸਿੰਘ ਤੇ ਇੱਕ ਇਹਦਾ ਭਰਾ ਬਲਜਿੰਦਰ ਸਿੰਘ ਉਰਫ ਲਾਲੀ ਤੇ ਤੀਸਰਾ ਬਹਾਦਰਗੜ੍ਹ ਜੰਡੀਆਂ ਦਾ ਲਵਪ੍ਰੀਤ ਸਿੰਘ, ਤੇ ਉਹਨੂੰ ਅਸੀਂ ਹੁਣ ਤੱਕ ਰਾਉਂਡ ਅਪ ਕਰਕੇ ਗ੍ਰਿਫਤਾਰ ਕਰ ਚੁੱਕੇ ਹਾਂ।
ਕਿੰਨੇ ਦੀ ਗ੍ਰਿਫਤਾਰੀ ਬਾਕੀ ਹੈ ਸਰ ਇਹ ਤੱਕ?
ਇਹਦੇ ਵਿੱਚ ਸਿਰਫ ਹੁਣ ਇੱਕ ਗ੍ਰਿਫਤਾਰੀ ਬਾਕੀ ਆ, ਉਹਨਾਂ ਦਾ ਜਿਹੜਾ ਇਹਨਾਂ ਦਾ ਪਿਤਾ ਗੁਰਮੇਲ ਸਿੰਘ ਦੀ ਗ੍ਰਿਫਤਾਰੀ ਬਾਕੀ ਆ ਤੇ ਤਿੰਨ ਜਿਹੜੇ ਇਸ ਮੁਕੱਦਮੇ ਦੇ ਲਈ ਜਿਹੜੇ ਵਾਂਟਡ ਮੁਲਜ਼ਮ ਸੀ ਉਹ ਅਸੀਂ ਗ੍ਰਿਫਤਾਰ ਕਰ ਲਏ ਆ। ਉਹ ਵੀ ਅਸੀਂ ਕਤਲ ਹੋਣ ਤੋਂ ਸਿਰਫ ਤੇ ਸਿਰਫ ਛੇ ਘੰਟੇ ਦੇ ਵਿੱਚ ਵਿੱਚ ਹੀ ਅਸੀਂ ਉਹ ਗ੍ਰਿਫਤਾਰ ਕਰ ਲਏ।
ਸਰ, ਕਤਲ ਕਿਸ ਚੀਜ਼ ਨਾਲ ਕੀਤਾ ਗਿਆ?
ਇਹ ਕਤਲ ਕਤਲ ਕਰਨ ਦੇ ਲਈ ਇਹਨਾਂ ਨੇ ਇੱਕ ਤਾਂ ਕਹੀ ਦੀ ਵਰਤੋਂ ਕੀਤੀ, ਪੁੱਠੀ ਕਹੀ ਮਾਰੀ ਤੇ ਬਾਕੀ ਇੱਕ ਦੋ ਇਹਦੇ ਲੱਕੜ ਦੇ ਦਸਤੇ ਸੀਗੇ, ਇੱਕ ਬਾਂਸ ਦੀ ਸੋਟੀ, ਮਜ਼ਬੂਤ ਸੋਟੀ ਸੀ, ਉਹਦੇ ਨਾਲ ਇਹਨਾਂ ਨੇ ਮਾਰ ਵੱਖ-ਵੱਖ ਉਹਦੇ ਸਰੀਰ ਤੇ ਬੁਰੀ ਤਰ੍ਹਾਂ ਉਹਦੇ ਸੱਟਾਂ ਮਾਰ ਕੇ ਉਹਦਾ ਕਤਲ ਕੀਤਾ।